ਚੱਲ।
ਖੇਡਦੇ ਕਬੱਡੀ ਜਦੋਂ ਗੱਭਰੂ ਮੈਦਾਨਾਂ ਵਿੱਚ, ਲੱਗਦਾ ਏ ਇੰਜ ਜਿਵੇਂ ਭੇੜ ਹੋਣ ਸਾਨਾਂ ਵਿੱਚ। ਦੁੱਧ ਮੱਖਣਾ ਦੇ ਨਾਲ ਪਾਲੇ ਨੇ ਸ਼ਰੀਰ ਯਾਰੋ, ਲੋਹੜਿਆਂ ਦਾ ਜੋਸ਼ ਮੇਰੇ ਦੇਸ਼ ਦੇ ਜਵਾਨਾਂ ਵਿੱਚ। ਸਾਥੀਓ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਬੇਰਕਲਾਂ ਕਮੈਂਟੇਟਰ। ਅਸੀਂ ਖੜੇ ਹਾਂ ਸੰਤ ਬਾਬਾ ਈਸਰ ਸਿੰਘ ਖੇਡ ਸਟੇਡੀਅਮ ਰਾੜਾ ਸਾਹਿਬ ਘਲੋਟੀ ਦੀ ਖੇਡ ਮੈਦਾਨ ਦੇ ਵਿੱਚ। ਇੱਕ ਇੱਕ ਸਤੰਬਰ ਦੇ ਲਈ ਤੁਹਾਨੂੰ ਸੱਦਾ ਦੇਣ ਜਾ ਰਹੇ ਹਾਂ, ਜੋ ਕਿ ਜਰਮਨੀ ਦੇ ਵਿੱਚ ਸਾਡੇ ਸਭ ਬਹੁਤ ਹੀ ਸਤਿਕਾਰਯੋਗ ਦਵਿੰਦਰ ਸਿੰਘ ਹੋਣੀ ਕਬੱਡੀ ਕੱਪ ਕਰਾ ਰਹੇ ਨੇ ਫਰੈਂਕਫਰਟ ਜਰਮਨ ਦੇ ਵਿੱਚ। ਇੱਕ ਸਤੰਬਰ ਦੀਆਂ ਤਰੀਕਾਂ ਹੋਣਗੀਆਂ। ਪੰਜਾਬ ਸਪੋਰਟਸ ਐਂਡ ਕਲਚਰ ਕਲੱਬ ਦੀ ਤਰਫੋਂ ਯੂਰਪ ਦੀਆਂ ਛੇ ਉੱਚ ਕੋਟੀ ਦੀਆਂ ਟੀਮਾਂ ਉਸ ਕੱਪ ਦੇ ਵਿੱਚ ਭਾਗ ਲੈ ਰਹੀਆਂ ਨੇ।
ਘੁਮਾ ਲਾ, ਘੁਮਾ ਲਾ, ਘੁਮਾ ਲਾ ਥੋੜੀ ਜਿਹੀ। ਮਾਸਟਰ ਨਹੀਂ ਆਉਂਦਾ। ਓਏ।
ਅਸੀਂ ਬੇਨਤੀ ਕਰਦੇ ਹਾਂ ਸਾਰੇ ਯੂਰਪ ਨਿਵਾਸੀਆਂ ਨੂੰ ਔਰ ਖਾਸ ਕਰਕੇ ਜਰਮਨੀ ਦੇ ਜਿਹੜੇ ਦਰਸ਼ਕ ਨੇ ਉੱਥੇ, ਸਾਡੇ ਆਪਣੇ ਪਿੰਡ ਤੋਂ ਇੱਥੋਂ ਘਲੋਟੀ ਤੋਂ ਵੀ ਬਹੁਤ ਜਿਹੜੀ ਸੰਗਤ ਆ ਉੱਥੇ ਰਹਿੰਦੀ ਹੈ, ਕਿ ਸਾਰੇ ਹੁੰਮ ਹੁਮਾ ਕੇ ਪੁੱਜੋ ਉਸ ਦਿਨ, ਫਰੈਂਕਫਰਟ ਦੇ ਖੇਡ ਮੈਦਾਨਾਂ ਦੀ ਸ਼ਾਨ ਦੇ ਵਿੱਚ ਵਾਧਾ ਕਰੋ। ਬਹੁਤ ਬਹੁਤ ਧੰਨਵਾਦ।